ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ, ਘਰ ਦੂਜਾ ਚੌਪਦੇ। ਏਕ ਓੰਕਾਰ ਸਤਿਗੁਰ ਪ੍ਰਸਾਦ। ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਸੁਣ ਮੀਤਾ ਜੀਉ ਹਮਾਰਾ ਬਲ ਬਲ ਜਾਸੀ, ਹਰ ਦਰਸ਼ਨ ਦੇਹੋ ਦਿਖਾਈ। ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਸੁਣ ਮੀਤਾ ਜੀਉ ਹਮਾਰਾ ਬਲ ਬਲ ਜਾਸੀ, ਹਰ ਦਰਸ਼ਨ ਦੇਹੋ ਦਿਖਾਈ। ਸੁਣ ਮੀਤਾ ਧੂਰੀ ਕੋ ਬਲ ਜਾਈ, ਇਹੋ ਮਨ ਤੇਰਾ ਭਾਈ ਰਹਾਉ। ਪਾਪ ਮਲੋਵਾ ਮਲ ਮਲ ਧੋਵਾ, ਏ ਮਨ ਤੈਂ ਕੁੰਦੇਸਾ। ਸੁਣ ਮੀਤਾ ਹਉ ਤੇਰੀ ਸ਼ਰਨਾਈ ਆਇਆ, ਪ੍ਰਭ ਮਿਲਾਓ ਦੇਹੁ ਉਪਦੇਸਾ। ਮਾਨ ਨਾ ਕੀਜੈ ਸ਼ਰਨ ਪਰੀਜੈ, ਕਰੈ ਸੋ ਭਲਾ ਮਨਾਈਐ। ਸੁਣ ਮੀਤਾ ਜੀਉ ਪਿੰਡ ਸਭ ਤਨ ਅਰਪੀਜੈ, ਤਿਉ ਦਰਸ਼ਨ ਹਰ ਜੀਉ ਪਾਈਐ। ਭਇਓ ਅਨੁਗ੍ਰਹ ਪ੍ਰਸਾਦ ਸੰਤਨ ਕੈ, ਹਰ ਨਾਮਾ ਹੈ ਮੀਠਾ। ਜਨ ਨਾਨਕ ਕਉ ਗੁਰ ਕਿਰਪਾ ਧਾਰੀ, ਸਭ ਅਕੁਲ ਨਿਰੰਜਨ ਡੀਠਾ।
ਭਇਓ ਅਨੁਗ੍ਰਹ ਪ੍ਰਸਾਦ ਸੰਤਨ ਕੈ, ਹਰ ਨਾਮਾ ਹੈ ਮੀਠਾ। ਜਨ ਨਾਨਕ ਕਉ ਗੁਰ ਕਿਰਪਾ ਧਾਰੀ, ਸਭ ਅਕੁਲ ਨਿਰੰਜਨ ਡੀਠਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਬਹੁਤ ਹੀ ਮਿਹਰਬਾਨ ਸਾਹਿਬ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਕਿਰਪਾ ਕੀਤੀ ਸਾਡੇ ਤੇ। ਅੰਮ੍ਰਿਤ ਵੇਲੇ ਜਿੱਥੇ ਦਰਸ਼ਨ ਦਿਦਾਰੇ ਬਖਸ਼ਿਸ਼ ਕੀਤੇ, ਉੱਥੇ ਸਤਿਗੁਰੂ ਜੀ ਨੇ ਕਿਰਪਾ ਕਰਕੇ ਨਾ ਸਾਨੂੰ ਪਵਿੱਤਰ ਹੁਕਮ ਬਖਸ਼ਿਸ਼ ਕੀਤੇ। ਸਿਆਣਾ ਪਿਤਾ ਆਪਣੇ ਪੁੱਤਰ ਨੂੰ, ਆਗਿਆਕਾਰੀ ਪੁੱਤਰ ਨੂੰ ਸਮਝਾਉਂਦਾ ਹੈ ਵੀ ਪੁੱਤਰਾ, ਅੱਜ ਆਹ ਕੰਮ ਕਰਨਾ ਹੈ, ਇਹ ਜੀਵਨ ਦੇ ਭਲੇ ਵਾਲਾ ਕੰਮ ਹੈ, ਇਹ ਤੇਰੇ ਅੱਗੇ ਜਾ ਕੇ ਵੀ ਕੰਮ ਆਉਣਾ। ਸਿਆਣਾ ਮਾਲਕ ਆਪਣੇ ਨੌਕਰ ਨੂੰ ਸਮਝਾਉਂਦਾ ਵੀ ਅੱਜ ਜੇ ਆਪਾਂ ਇਸ ਤਰ੍ਹਾਂ ਦਾ ਕੰਮ ਕਰਾਂਗੇ ਨਾ, ਉਹਦੇ ਵਿੱਚ ਮੇਰਾ ਵੀ ਫਾਇਦਾ ਹੈ, ਉਹਦੇ ਵਿੱਚ ਤੇਰਾ ਵੀ ਫਾਇਦਾ ਹੈ। ਜੇ ਪੁੱਤਰ ਪਿਤਾ ਦੀ ਗੱਲ ਸੁਣਦਾ ਹੈ ਤੇ ਉਹ ਲਾਇਕ ਬਣ ਕੇ ਕੰਮ ਕਰਦਾ ਹੈ, ਉਹਦੇ ਤੇ ਪਿਤਾ ਦੀਆਂ ਖੁਸ਼ੀਆਂ ਹੁੰਦੀਆਂ। ਜੇ ਨੌਕਰ ਮਾਲਕ ਦਾ ਹੁਕਮ ਮੰਨਦਾ ਹੈ, ਉਹਦੇ ਕਹੇ ਮੁਤਾਬਕ ਕੰਮ ਕਰਦਾ ਹੈ, ਤੇ ਮਾਲਕ ਦੀਆਂ ਉਹਦੇ ਤੇ ਖੁਸ਼ੀਆਂ ਹੋ ਜਾਂਦੀਆਂ। ਕਈ ਵਾਰੀ ਮਾਲਕ ਨਾ ਖੁਸ਼ ਹੋ ਕੇ ਕਹਿ ਦਿੰਦਾ, ਲੈ ਭਾਈ ਆਹ ਤਾਂ ਤੇਰੀ ਤਨਖਾਹ ਹੈ, ਆਹ ਭਾਈ ਤੈਨੂੰ ਦੀਵਾਲੀ, ਲੋਹੜੀ ਜਾਂ ਸਭ ਕਿਤੇ ਪ੍ਰੋਗਰਾਮ 'ਤੇ ਆ ਉਪਹਾਰ ਦਿੱਤਾ ਜਾਂਦਾ ਹੈ। ਪਿਤਾ ਖੁਸ਼ ਹੁੰਦਾ ਹੈ, ਉਹ ਕਹਿੰਦਾ ਲੈ ਪੁੱਤਰਾ ਹੁਣ ਕਾਰੋਬਾਰ ਤੂੰ ਕਰਨਾ ਹੈ, ਤੂੰ ਸਿਆਣਾ, ਹੁਣ ਤੂੰ ਕਰਿਆ ਕਰ। ਇਸੇ ਤਰ੍ਹਾਂ ਗੁਰੂ ਵੀ ਪ੍ਰਸੰਨ ਹੁੰਦਾ ਸਾਡੇ ਤੇ। ਜਦੋਂ ਅਸੀਂ ਸਤਿਗੁਰੂ ਜੀ ਦਾ ਬਚਨ ਮੰਨਦੇ ਹਾਂ ਨਾ, ਸਤਿਗੁਰੂ ਬੜੇ ਖੁਸ਼ ਹੁੰਦੇ। ਫਿਰ ਸਤਿਗੁਰੂ ਕਹਿੰਦੇ ਹੁਣ ਦੱਸ ਤੇਰਾ ਕੰਮ ਕੀ ਹੈ ਭਾਈ, ਤੇਰਾ ਕੋਈ ਕਾਰਜ ਦੱਸ। ਇੱਕ ਵਾਰ ਮਹਾਂਪੁਰਸ਼ ਕਲੇਰਾਂ ਵਾਲੇ ਇੱਥੇ ਕਿਤੇ ਸਟੇਸ਼ਨ ਤੇ ਲੁਧਿਆਣੇ ਗਏ ਤੇ ਉੱਥੇ ਇੱਕ ਅਨਾਥ ਬੱਚਾ ਬੈਠ ਕੇ ਨਾ ਤੇ ਸ਼ਬਦ ਗਾ ਰਿਹਾ। ਉਹਦੇ ਕੋਲ ਗਏ, ਕਹਿਣ ਲੱਗੇ ਵੀ ਆਵਾਜ਼ ਬੜੀ ਪਿਆਰੀ ਲੱਗੀ ਉਹਦੀ। ਕਹਿਣ ਲੱਗੇ ਭਾਈ ਤੇਰਾ ਨਾਂ ਕੀ ਹੈ? ਕਹਿਣ ਲੱਗੇ ਜੀ ਮੇਰਾ ਨਾਂ ਹੰਸਾ ਹੈ।
ਬੜੇ ਖੁਸ਼ ਹੋ ਜਾਂਦਾ, ਕਿਉਂਕਿ ਮਹਾਂਪੁਰਸ਼ਾਂ ਨੇ ਮਸਤਕ ਪੜ੍ਹ ਲਿਆ। ਕਹਿਣ ਲੱਗੇ ਹੁਣ ਕੀ ਕਰਦਾ? ਉਹਨੇ ਕਹਿੰਦਾ ਜੀ ਇੱਥੇ ਬੈਠ ਕੇ ਨਾ ਤੇ ਸਾਰਾ ਦਿਨ ਗਾਉਂਦਾ ਰਹਿੰਦਾ, ਕਦੇ ਕਦੇ ਕੋਈ ਪੈਸਾ ਦੇ ਦਿੰਦਾ, ਕੋਈ ਸੁਣਦਾ ਕੋਈ ਨਹੀਂ ਸੁਣਦਾ। ਮਹਾਂਪੁਰਸ਼ ਕਹਿਣ ਲੱਗੇ ਇੱਕ ਦਿਨ ਇਹੋ ਜਿਹਾ ਹੋਊਗਾ, ਲੋਕ ਹਜ਼ਾਰਾਂ ਦੀ ਗਿਣਤੀ ਵਿੱਚ ਤੈਨੂੰ ਸੁਣਨ ਵਾਸਤੇ ਉਤਾਵਲੇ ਹੋਣਗੇ। ਕਹਿਣ ਲੱਗੇ ਕੀ ਕਹਿ ਦਿੱਤਾ ਤੁਸੀਂ, ਮੈਨੂੰ ਸੁਣਨ ਵਾਸਤੇ? ਮੈਨੂੰ ਤੇ ਇੱਥੇ ਕੋਈ ਤੁਰਿਆ ਜਾਂਦਾ ਮੇਰੀ ਗੱਲ ਸੁਣਨ ਲਈ ਤਿਆਰ ਨਹੀਂ। ਕਹਿਣ ਲੱਗੇ ਤੈਨੂੰ ਉਡੀਕਿਆ ਕਰਨਗੇ ਲੋਕ, ਆ ਚੱਲ ਮੇਰੇ ਨਾਲ। ਯਤੀਮ ਉਸ ਬੱਚੇ ਨੂੰ ਜਿਹਨੂੰ ਕੁਛ ਵੀ ਨਹੀਂ ਆਉਂਦਾ ਸੀ ਨਾਲ ਲੈ ਗਈ, ਉਹਦੀ ਝੋਲੀ 'ਚ ਨਾ ਕੀਰਤਨ ਦੀ ਦਾਤ ਪਾਈ। ਕਹਿਣ ਲੱਗੇ ਨਾਲ ਨਾਲ ਸੇਵਾ ਕਰਿਆ ਕਰ, ਤੜਕੇ ਉੱਠ ਕੇ ਇਸ਼ਨਾਨ ਕਰਕੇ ਤੂੰ ਭਾਵੇਂ ਨਹੀਂ ਕੁਛ ਤੈਨੂੰ ਆਉਂਦਾ, ਵਾਹਿਗੁਰੂ ਵਾਹਿਗੁਰੂ ਕਰੀ ਚੱਲਿਆ ਕਰ, ਤੇ ਕੀਰਤਨ ਸਿੱਖਣ ਲਾ ਦਿੱਤਾ। ਤੇ ਐਸੀ ਬਖਸ਼ਿਸ਼ ਹੋਈ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ, ਕਿਉਂਕਿ ਅਰਦਾਸ ਕੀਤੀ ਸੀ ਸਤਿਗੁਰੂ ਜੀ ਦੇ ਚਰਨਾਂ 'ਚ, ਉਹਦੀ ਝੋਲੀ 'ਚ ਕੀਰਤਨ ਦੀ ਦਾਤ ਸਤਿਗੁਰੂ ਜੀ ਨੇ ਮਹਾਂਪੁਰਸ਼ਾਂ ਦੇ ਰਾਹੀਂ ਪਾ ਦਿੱਤੀ। ਤੇ ਫਿਰ ਇੱਕ ਦਿਨ ਐਸਾ ਆਇਆ, ਉਹਦਾ ਪੂਰਾ ਨਾਮ ਜਿਹੜਾ ਸੀ ਨਾ ਭਾਈ ਹਰਬੰਸ ਸਿੰਘ ਜੀ ਜਗਾਧਰੀ ਵਾਲੇ, ਜਿਹਨੂੰ ਲੋਕ ਹੰਸਾ ਹੰਸਾ ਕਹਿ ਕੇ ਬੁਲਾਉਂਦੇ ਸੀ। ਤੇ ਭਾਈ ਸਾਹਿਬ ਨੂੰ ਨਾ ਲੋਕ ਲੱਖਾਂ ਦੀ ਗਿਣਤੀ ਵਿੱਚ ਉਡੀਕਦੇ ਹੁੰਦੇ ਸੀ ਵੀ ਭਾਈ ਸਾਹਿਬ ਕੀਰਤਨ ਕਰਨ ਆਉਣਗੇ, ਭਾਈ ਹਰਬੰਸ ਸਿੰਘ ਜੀ ਜਗਾਧਰੀ ਵਾਲੇ। ਮੈਂ ਕੈਨੇਡਾ 'ਚ ਸੀ, ਉੱਥੇ ਗਏ ਤੇ ਬੜੇ ਵੱਡੀਆਂ ਸਟੇਜਾਂ ਦੇ ਉੱਤੇ ਨਾ ਉਹਨਾਂ ਨੂੰ ਲੈ ਕੇ ਜਾਂਦੇ ਤੇ ਲੱਖਾਂ ਦੇ ਲੋਕ, ਲੋਕਾਂ ਦੀ ਗਿਣਤੀ 'ਚ ਲੋਕ ਪੁੱਛਦੇ ਹੁੰਦੇ ਸੀ ਭਾਈ ਹਰਬੰਸ ਸਿੰਘ ਜੀ ਕਦੋਂ ਕੀਰਤਨ ਕਰਦੇ। ਜਿਹੜੇ ਨੂੰ ਜਿਹਨੂੰ ਕੋਈ ਨਹੀਂ ਨਾ ਪੁੱਛਦਾ, ਜਾ ਕੋ ਮੁਸ਼ਕਲ ਅਤ ਬਣੇ ਢੋਈ ਕੋਈ ਨਾ ਦੇ, ਲਾਗੂ ਹੋਈ ਦੁਸ਼ਮਣਾ ਸਾਖ ਵੀ ਭੱਜ ਖਲੇ, ਸਭੋ ਭਜੇ ਆਸਰਾ ਚੁੱਕੇ ਸਭ ਉਸਰਾਓ, ਚਿੱਤ ਆਵੇ ਉਸ ਪਾਰ ਬ੍ਰਹਮ ਲੱਗੇ ਨਾ ਤੱਤੀ ਵਾਉ। ਸਤਿਗੁਰੂ ਜੀ ਕਹਿੰਦੇ ਖੁਸ਼ ਰਹਿਣਾ ਸਦਾ। ਇੱਕ ਪਿਤਾ ਹੈ ਸਾਡਾ, ਅਸੀਂ ਸਾਰੇ ਉਹਦੇ ਬੱਚੇ ਹਾਂ। ਅੱਜ ਦਾ ਹੁਕਮ ਦੀਆਂ ਪੰਕਤੀਆਂ ਕਹਿ ਰਹੀਆਂ। ਤੂੰ ਮੇਰਾ ਵੱਡਾ ਮਾਲਕ ਹੈ ਸਤਿਗੁਰੂ, ਤੇ ਤੂੰ ਮੈਨੂੰ ਨਾ ਮਿਲਾ ਸਕਦਾ ਉਹਦੇ ਨਾਲ। ਮੇਰੇ ਮਿੱਤਰਾ, ਮਿੱਤਰ ਕਹਿ ਕੇ, ਗੁਰੂ ਨੂੰ ਮਿੱਤਰ ਕਹਿ ਕੇ ਨਾ ਸਿੱਖ ਬੇਨਤੀ ਕਰ ਰਿਹਾ, ਤੁਸੀਂ ਸੁਣ ਮੀਤਾ ਧੂਰੀ ਕੋ ਬਲ ਜਾਈ, ਕਿਰਪਾ ਕਰ ਮੈਨੂੰ ਮਿਲਾ ਦਿਓ ਉਹਦੇ ਨਾਲ। ਕਿੱਡਾ ਪ੍ਰੇਮ ਹੈ, ਸਿੱਖ ਨੂੰ ਸਤਿਗੁਰੂ ਆਵਾਜ਼ ਮਾਰ ਦਿੰਦੇ ਆ, ਉਹ ਵੀ ਕਹਿੰਦੇ ਆ ਭਾਈ। ਸਾਰੀ ਜ਼ਿੰਦਗੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਮਰਦਾਨੇ ਨੂੰ ਭਾਈ ਕਿਹਾ ਸੀ। ਸਤਿਗੁਰੂ ਜੀ ਨੇ ਪਿਆਰਾ ਕਿਹਾ ਸਿੱਖ ਨੂੰ, ਕਹਿਣ ਲੱਗੇ ਆ ਪਿਆਰਿਆ ਗਾਵੋ ਸੱਚੀ ਬਾਣੀ, ਆਵੋ ਸਿੱਖ ਸਤਿਗੁਰ ਕੇ ਪਿਆਰਿਓ ਗਾਵੋ ਸੱਚੀ ਬਾਣੀ। ਕਿੰਨੇ ਪਿਆਰ ਨਾਲ ਸਤਿਗੁਰੂ ਬੁਲਾਉਂਦੇ ਨੇ। ਮੇਰਾ ਖਿਆਲ ਆ ਅੱਜ ਮਾਂ ਵੀ ਸਵੇਰੇ ਬੱਚੇ ਨੂੰ ਉਠਾਉਣ ਵੇਲੇ ਨਾ ਝਿੜਕ ਦਿੰਦੀ ਆ, ਸਕੂਲ ਦਾ ਟਾਈਮ ਹੋ ਗਿਆ, ਉੱਠਦੇ ਨਹੀਂ।
ਪਿਤਾ ਵੀ ਕਈ ਵਾਰ ਝਿੜਕਦਾ, ਸਤਿਗੁਰੂ ਝਿੜਕਦੇ ਨਹੀਂ, ਸਤਿਗੁਰੂ ਤੇ ਸਮਝਾਉਂਦੇ ਆ, ਐਵੇਂ ਨਹੀਂ ਕਰਨਾ। ਤੇ ਜਿਹਦੇ ਵੱਲ ਸਤਿਗੁਰੂ ਹੈ ਨਾ, ਇੱਕ ਗੱਲ ਯਾਦ ਰੱਖਿਓ, ਉਹਨੂੰ ਕਦੇ ਤੋੜ ਨਹੀਂ ਆ ਸਕਦੀ। ਮੈਂ ਸੰਤ ਗਿਆਨੀ ਠਾਕੁਰ ਸਿੰਘ ਜੀ ਪਿੰਡਰਾਂ ਵਾਲੇ ਤੋਂ ਇੱਕ ਗੱਲ ਇੱਕ ਵਾਰੀ ਸੁਣਿਆ ਸੀ। ਇੱਕ ਕੋਲੇ ਬੈਠਾ, ਉਹ ਕਹਿਣ ਲੱਗਿਆ ਜੀ ਨਿਤਨੇਮ ਵੀ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਪਰ ਪਤਾ ਨਹੀਂ ਕਿਉਂ ਦਿਨੋਂ ਦਿਨ ਘਾਟਾ ਪੈ ਰਿਹਾ। ਇੱਕਦਮ ਗਿਆਨੀ ਜੀ ਕਹਿਣ ਲੱਗੇ, ਕਹਿੰਦੇ ਜਿਹਦੇ ਵੱਲ ਗੁਰੂ ਹੋਵੇ ਉਹਨੂੰ ਤਾਂ ਘਾਟਾ ਪੈ ਨਹੀਂ ਸਕਦਾ। ਜਿਹਦੇ ਵੱਲ ਗੁਰੂ ਹੋਵੇ ਨਾ, ਉਹਨੂੰ ਜ਼ਿੰਦਗੀ 'ਚ ਕਦੇ ਘਾਟਾ ਨਹੀਂ ਪੈ ਸਕਦਾ। ਮੈਂ ਬੜੀ ਮੁਸ਼ਕਲ ਦੇਖੀ ਹੋਈ ਹੈ, ਔਖੇ ਸਮੇਂ ਦੇਖੇ ਹੈ, ਇੱਥੋਂ ਤੱਕ ਜਿਹੜੇ ਵੀਰ ਜਾਣਦੇ ਮੈਂ ਮੌਤ ਦੇ ਮੂੰਹ ਵਿੱਚੋਂ ਨਿਕਲਿਆ ਹੋਇਆ। ਤੇ ਮੈਨੂੰ ਸਤਿਗੁਰੂ ਜੀ ਨੇ ਜਦੋਂ ਕਿਰਪਾ ਕੀਤੀ, ਮੇਰੇ ਕੋਲ ਕੁਛ ਵੀ ਨਹੀਂ ਸੀਗਾ। ਅੱਜ ਵੀ ਮੇਰੇ ਕੋਲ, ਮੈਂ ਕਹਿੰਦਾ ਮੇਰਾ ਮੇਰੇ ਕੋਲ ਆਪਣਾ ਕੁਛ ਵੀ ਨਹੀਂ, ਗੁਰੂ ਦਾ ਦਿੱਤਾ ਬਹੁਤ ਕੁਛ ਦਿੱਤਾ ਸਤਿਗੁਰੂ ਜੀ, ਬਿਨਾਂ ਮੰਗੇ ਤੋਂ ਜਿਹੜੀ ਮੈਨੂੰ ਆਸ ਉਮੀਦ ਨਹੀਂ ਸੀ ਨਾ, ਉਹ ਵੀ ਦਿੱਤੀ। ਮੈਂ ਗਿਆਨੀ ਜੀ ਤੋਂ ਜੋ ਸੁਣਿਆ ਨਾ, ਤੇ ਉਹ ਕਹਿ ਤਾਂ ਉਹਨੂੰ ਰਹੇ ਸੀ ਤੇ ਮੈਨੂੰ ਇਉਂ ਲੱਗ ਰਿਹਾ ਸੀ ਮੈਨੂੰ ਕਹਿ ਰਹੇ। ਉਹਨਾਂ ਨੇ ਇੱਕੋ ਹੀ ਗੱਲ ਕਹੀ, ਕਹਿੰਦੇ ਜਿਹਦੇ ਵੱਲ ਗੁਰੂ ਹੈ ਨਾ, ਉਹਨੂੰ ਘਾਟਾ ਨਹੀਂ ਹੋ ਸਕਦਾ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹਿ ਸ਼ੰਦਾ, ਤੂੰ ਸਭ ਕੁਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਕਹਿੰਦੇ ਤਨ ਧਨ ਸੌਂਪੈ ਸੁਖ ਦਿਓ ਅਰ ਬਹੁ ਨੀਕੇਤਾ। ਕਹਿੰਦੇ ਤਨ ਦਿੱਤਾ, ਧਨ ਦਿੱਤਾ, ਸੁੱਖ ਦੇ ਉਹਨੇ, ਸੋਹਣੇ ਘਰ ਦੇ ਦਿੱਤੇ। ਤੇ ਕਈ ਵਾਰ ਕੀ ਹੁੰਦਾ ਨਾ, ਕੋਠੀ ਪੈ ਰਹੀ ਹੁੰਦੀ ਹੈ ਬੜੀ ਮਹਿੰਗੀ, ਤੇ ਮਾਲਕ ਦੇ ਮੱਥੇ ਤੇ ਤਿਉੜੀਆਂ ਹੁੰਦੀਆਂ, ਤਿਉੜੀਆਂ ਨਾ ਰੱਖੋ। ਨੌਕਰ ਆਇਆ ਬਾਹਰੋਂ ਦਿਹਾੜੀ ਦਾ ਵਾਲਾ, ਦਿਹਾੜੀ ਵਾਲਾ ਖੁਸ਼ ਹੈ, ਉਹ ਕਹਿਣਾ ਮਾਲਕ ਜੀ ਕਿਉਂ ਮੱਥੇ ਤੇ ਤਿਉੜੀਆਂ ਪਾਈਆਂ, ਵੀ ਤੁਹਾਡੀ ਕੋਠੀ ਬਣ ਰਹੀ ਹੈ, ਅਸੀਂ ਤਾਂ ਦਿਹਾੜੀ ਕਰਨੀ ਹੈ, ਕੋਠੀ ਤਾਂ ਤੁਹਾਡੀ ਹੈ। ਉਹਦੇ ਮੱਥੇ ਤੇ ਨਾ ਇੱਥੇ ਕਈਆਂ ਦੇ ਤਿੰਨ ਲਕੀਰਾਂ ਦੀਆਂ ਹੁੰਦੀਆਂ ਕੁਦਰਤੀ, ਤੇ ਕਈਆਂ ਦਾ ਚਿਹਰਾ ਕੁਛ ਵੀ ਨਹੀਂ ਹੁੰਦਾ ਪੱਲੇ, ਝੁੱਗੀਆਂ 'ਚ ਰਹਿਣ ਵਾਲਿਆਂ ਦੇ ਵੀ ਤੇ ਚਿਹਰਾ ਤੇ ਰੌਣਕਾਂ ਹੁੰਦੀਆਂ। ਇੱਕ ਗੱਲ ਯਾਦ ਰੱਖਿਓ, ਜਿਹਨੂੰ ਗੁਰੂ ਨੇ ਬਖਸ਼ਿਸ਼ ਕਰਤੀ ਨਾ, ਮਸਤਕ ਉਹਦਾ ਚਮਕਦਾ ਨਜ਼ਰ ਆਊਗਾ। ਤੁਸੀਂ ਕਦੇ ਉਹਨੂੰ ਦੇਖਿਓ, ਉਹਦੀਆਂ ਅੱਖਾਂ ਦੇ ਵਿੱਚ ਚਮਕ ਹੋਊਗੀ, ਉਹਦਾ ਮਸਤਕ ਚਮਕਦਾ ਹੋਊਗਾ। ਜਿਹਦੇ ਸਿਰ ਤੇ ਗੁਰੂ ਨੇ ਹੱਥ ਰੱਖ ਦਿੱਤਾ, ਉਹਨੂੰ ਪਰਵਾਹ ਹੀ ਕੋਈ ਨਹੀਂ, ਨਹੀਂ ਡੋਲਦਾ, ਕੁਛ ਵੀ ਹੋ ਰਿਹਾ, ਮਿਲ ਗਿਆ ਤਾਂ ਵੀ ਠੀਕ ਹੈ, ਨਹੀਂ ਮਿਲਿਆ ਉਹਦੇ ਭਾਣੇ 'ਚ ਰਹਿ ਗਏ। ਇਸ ਕਰਕੇ ਭਇਓ ਅਨੁਗ੍ਰਹ ਪ੍ਰਸਾਦ ਸੰਤਨ ਕੈ ਹਰ ਨਾਮਾ ਹੈ ਮੀਠਾ। ਜਦੋਂ ਕਿਰਪਾ ਕੀਤੀ ਨਾ ਮਾਲਕ ਨੇ, ਤੇ ਪਰਮੇਸ਼ਰ ਦੀ ਬੰਦਗੀ ਦਾ ਆਨੰਦ ਆਉਣ ਲੱਗ ਪਿਆ। ਜਨ ਨਾਨਕ ਕੋ ਗੁਰ ਕਿਰਪਾ ਧਾਰੀ ਸਭ ਅਕੁਲ ਨਿਰੰਜਨ ਡੀਠਾ। ਜਿਹੜਾ ਕੁਲਾਂ ਤੋਂ ਰਹਿਤ ਪਰਮੇਸ਼ਰ ਹੈ ਨਾ, ਉਹਦੇ ਦਰਸ਼ਨ ਕਰਾ ਦਿੱਤੇ ਜਦੋਂ ਗੁਰੂ ਨੇ ਕਿਰਪਾ ਕੀਤੀ। ਅਸੀਂ ਖੁਸ਼ ਰਹਿਣਾ ਸਿੱਖਣਾ ਗੁਰੂ ਦੀ ਰਜ਼ਾ ਦੇ ਵਿੱਚ। ਤੇ ਕਈ ਵਾਰ ਕੀ ਹੁੰਦਾ, ਕਈਆਂ ਦੇ ਕੋਲ ਬਹੁਤ ਖੁਸ਼ ਹੁੰਦਾ, ਘਰ ਵਿੱਚ ਦੋ ਦੋ ਗੱਡੀਆਂ ਖੜੀਆਂ, ਮੋਟਰਸਾਈਕਲ ਖੜ੍ਹੇ ਨੇ, ਚੰਗੀਆਂ ਕੋਠੀਆਂ, ਫਿਰ ਵੀ ਜਦੋਂ ਪੁੱਛ ਕਹਿਣਗੇ ਜੀ ਬਹੁਤ ਦੁਖੀ ਹੈ। ਕਿਉਂ?
ਆਹ ਮੁੰਡੇ ਦਾ ਵਿਆਹ ਕੀਤਾ ਸੀ, ਅਸੀਂ ਕੁਛ ਮੰਗਿਆ ਨਹੀਂ, ਉਹਨਾਂ ਨੇ ਕੁਛ ਦਿੱਤਾ ਨਹੀਂ। ਉਹ ਪਿਆਰੇ ਘਰ ਵਿੱਚ ਜਦੋਂ ਗੱਡੀਆਂ ਖੜ੍ਹੀਆਂ ਖੜਾਉਣ ਤੱਕ ਥਾਂ ਨਹੀਂ, ਤੁਹਾਡੇ ਘਰ ਵਿੱਚ ਸੋਫੇ ਪਏ ਆ, ਫਰਿੱਜਾਂ ਪਈਆਂ, ਰੱਖਣ ਨੂੰ ਤੇ ਜਗ੍ਹਾ ਨਹੀਂ, ਤੇ ਫਿਰ ਵੀ ਕਿਸ ਤੋਂ ਮੰਗਦੇ? ਜੇ ਜਿਹਦੇ ਤੋਂ ਮੰਗਣਾ ਨਾ, ਜਿਹਨੇ ਪਹਿਲਾਂ ਦਿੱਤਾ ਉਸੇ ਤੋਂ ਮੰਗੋ। ਮਾਲਕ ਜੀ ਤੁਸੀਂ ਦੇਣਾ ਹੈ। ਕਹਿੰਦੇ ਅੰਦਰ ਇੱਕ ਬਘਿਆੜ ਬੈਠਾ, ਬਾਰਾਂ ਦੇ ਵਧੀਕ 'ਚ ਇੱਕ ਸ਼ਬਦ ਆਉਂਦਾ ਹੈ, ਅੰਦਰ ਇੱਕ ਬਘਿਆੜ ਬੈਠਾ ਸਾਡੇ, ਉਹ ਟਿਕਣ ਹੀ ਨਹੀਂ ਦਿੰਦਾ ਸਾਨੂੰ। ਉਹ ਲੋਭ ਰੂਪੀ ਬਘਿਆੜ ਲਾ ਸਾਨੂੰ ਤੋਰੀ ਫਿਰਦਾ, ਉਹ ਕਹਿੰਦਾ ਆਹ ਵੀ ਦੇ ਦਿਓ, ਲਾਲਚ ਰੂਪੀ ਬਘਿਆੜ ਸਾਨੂੰ ਭਟਕਾਉਂਦਾ ਫਿਰਦਾ। ਤੇ ਮੱਥੇ ਤੇ ਤਿਉੜੀਆਂ ਵੀ ਤਾਂ ਹੁੰਦੀਆਂ, ਖਰਚਾ ਹੋ ਰਿਹਾ, ਉਹ ਖਰਚਾ ਤਾਂ ਕੋਠੀ 'ਤੇ ਹੋ ਰਿਹਾ, ਦੋ ਦੋ ਤਿੰਨ ਤਿੰਨ ਕੋਠੀਆਂ। ਪੁੱਛੋ ਬਹੁਤ ਦੁਖੀ ਹੈ ਜੀ। ਕਿਉਂ ਦੁਖੀ ਕਿਉਂ? ਪਰਮੇਸ਼ਰ ਨਾਲ ਟੁੱਟੇ ਹੋਏ ਹੋ। ਜੇ ਗੁਰੂ ਨਾਲ ਜੁੜ ਗਏ ਤੇ ਜਿਨ੍ਹਾਂ ਦੇ ਬੰਦ ਬੰਦ ਕੱਟੇ ਜਾ ਰਹੇ ਸੀ ਨਾ, ਪੁੱਛਿਆ, ਕਹਿਣ ਲੱਗੇ ਕਿਵੇਂ ਆ? ਨਹੀਂ ਚੜ੍ਹਦੀ ਕਲਾ 'ਚ। ਖੋਪਰੀ ਲੱਥ ਗਈ ਤਾਰੂ ਸਿੰਘ ਦੀ ਤੇ ਜਲਾਦ ਪੁੱਛਦਾ, ਤਾਰੂ ਸਿੰਘ ਕਿਵੇਂ ਐ? ਕਹਿਣ ਲੱਗਾ ਜੀ ਚੜ੍ਹਦੀ ਕਲਾ 'ਚ। ਉਹ ਕਹਿੰਦਾ ਖੋਪਰੀ ਤਾਂ ਲੱਥ ਗਈ, ਹੁਣ ਕੀ ਚੜ੍ਹਦੀ ਕਲਾ? ਕਹਿਣ ਲੱਗਾ ਨਹੀਂ ਨਹੀਂ, ਇਹ ਖੋਪਰੀ ਨਾਲ ਸੰਬੰਧ ਨਹੀਂ, ਮਨ ਦੇ ਨਾਲ ਸੰਬੰਧ ਹੈ। ਚੜ੍ਹਦੀ ਕਲਾ ਦਾ ਸੰਬੰਧ ਮਨ ਦੇ ਨਾਲ। ਤੁਹਾਡੇ ਚਿਹਰੇ ਤੇ ਕਦੇ ਉਦਾਸੀ ਨਾ ਹੋਵੇ। ਜੇ ਅੱਜ ਜਿਹੜਾ ਅੱਜ ਦਿਨ ਆ ਜੀ, ਇਹ ਦਿਨ ਨਹੀਂ ਰਹਿਣੇ ਤੇ ਦਿਨ ਉਹ ਵੀ ਨਹੀਂ ਰਹਿਣੇ। ਜੇ ਚੰਗੇ ਦਿਨ ਨਹੀਂ ਨਾ ਰਹੇ ਤੇ ਮਾੜੇ ਵੀ ਨਹੀਂ ਰਹਿਣੇ, ਇੱਕ ਦਿਨ ਫਿਰ ਚੰਗੇ ਹੋਣਗੇ। ਉਤਰਾਓ ਚੜਾਓ ਜ਼ਿੰਦਗੀ 'ਚ ਆਉਂਦਾ ਰਹਿੰਦਾ। ਇਹ ਸਿੱਖ ਲਓ ਕਿ ਜੋ ਸਤਿਗੁਰੂ ਨੇ ਸਾਨੂੰ ਦਿੱਤਾ, ਸਾਨੂੰ ਸਵਾਸ ਦਿੱਤੇ ਹੈ ਕੀਮਤੀ, ਸਾਨੂੰ ਸਰੀਰ ਦਿੱਤਾ ਕੀਮਤੀ, ਤਾਂ ਉਹਦੇ ਉਦੋਂ ਫਿਕਰ ਹੈ ਕੀ ਦੇਣਾ ਸਾਨੂੰ। ਮੈਨੂੰ ਯਾਦ ਆ, ਮੈਂ ਇੱਕ ਵਾਰੀ ਸਰਵਿਸ ਤੋਂ ਹਟ ਗਿਆ ਤੇ ਮੈਂ ਸੋਚਿਆ ਵੀ ਜਦੋਂ ਗਾਹਾਂ ਕੋਈ ਸਰਵਿਸ ਲੱਭਾਂਗੇ ਫਿਰ ਦੇਖੀ ਜਾਊ। ਉਦਾਸੀ ਦੇ ਵਿੱਚ ਇੱਥੇ ਨਾਲ ਹੀ ਸੰਤ ਭੁੱਖੜ ਦਾਸ ਦਾ ਡੇਰਾ, ਉੱਥੇ ਉਹਨਾਂ ਦਾ ਚੇਲਾ ਸੀ ਤੇ ਪਤਾ ਨਹੀਂ ਉਹਨੂੰ ਕੋਈ ਅਨੁਭਵ ਹੀ ਹੋ ਗਿਆ। ਮੈਂ ਜਦੋਂ ਗਿਆ, ਮੈਂ ਜਾ ਕੇ, ਕਿਉਂਕਿ ਮੇਰਾ ਉਹਨਾਂ ਨਾਲ ਬੜਾ ਪ੍ਰੇਮ ਸੀ, ਉਹ ਗੁਰਬਾਣੀ ਪੜ੍ਹਦੇ ਸੀ, ਬਹੁਤ ਵਧੀਆ ਗ੍ਰੰਥੀ ਸਿੰਘ ਸੀ, ਜੋ ਬਾਅਦ 'ਚ ਚੇਲੇ ਬਣ ਗਏ ਉਹਨਾਂ ਦੇ, ਪਰ ਉਹ ਜਿਹੇ ਚੇਲਿਆਂ ਵਾਲਾ ਕੰਮ ਨਹੀਂ, ਅੱਜ ਵੀ ਉਹ ਘਰੇ ਗੁਰਬਾਣੀ ਦਾ ਪਾਠ ਕਰਾਉਂਦੇ। ਉਹਨੇ ਮੈਨੂੰ ਜਾਂਦੇ ਸਾਰ ਇੱਕ ਸਵਾਲ ਕੀਤਾ, ਮੈਨੂੰ ਕਹਿੰਦਾ ਤੇਜਾ ਸਿੰਘ ਡੋਲਣ ਦੀ ਲੋੜ ਨਹੀਂ। ਮੈਂ ਕਿਹਾ ਕਿਉਂ ਜੀ, ਕੀ ਹੋ ਗਿਆ? ਕਹਿੰਦਾ ਜੇ ਨੌਕਰੀ ਛੱਡਤੀ ਤਾਂ ਉਹ ਤੋਂ ਵਧੀਆ ਮਿਲੂ। ਤੇ ਥੋੜ੍ਹੇ ਦਿਨ ਹੀ ਹੋਏ ਗੁਰੂ ਸਾਹਿਬ ਨੇ ਆਵਾਜ਼ ਮਾਰ ਕੇ ਕਿਹਾ ਵੀ ਭਾਈ ਆਹ ਤੇਰੇ ਵਾਸਤੇ ਜਗ੍ਹਾ ਖਾਲੀ, ਆ ਜਾ। ਉਹ ਤੋਂ ਵੱਧ ਤਨਖਾਹ ਮਿਲੀ, ਵੱਧ ਮਾਨ ਸਤਿਕਾਰ ਮਿਲਿਆ। ਇਸ ਕਰਕੇ ਅਸੀਂ ਗੁਰੂ ਪਾਤਸ਼ਾਹ ਜੀ 'ਤੇ ਵਿਸ਼ਵਾਸ ਕਰਕੇ ਚੱਲੀਏ। ਜਦੋਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹੋ ਜਾਵਾਂਗੇ ਨਾ, ਫਿਰ ਫਿਕਰ ਇਹਨਾਂ ਨੂੰ ਹੈ ਸਾਡਾ। ਬੱਚੇ ਦੀ ਸਾਰੀ ਜ਼ਿੰਦਗੀ ਦਾ ਫਿਕਰ ਮਾਂ ਬਾਪ ਨੂੰ ਹੁੰਦਾ ਜਦੋਂ ਛੋਟੇ ਹੁੰਦੇ। ਇਸ ਕਰਕੇ ਅਸੀਂ ਤਾਂ ਬਾਲਕ ਹਾਂ, ਬੱਚੇ ਹਾਂ, ਤੇ ਫਿਕਰ ਇਹਨੂੰ ਹੈ। ਬਸ ਇੱਕੋ ਹੀ ਕਹੀ ਚਲੋ ਪਾਤਸ਼ਾਹ ਜਿੱਥੇ ਤੂੰ ਰੱਖੇਗਾ ਉੱਥੇ ਅਸੀਂ ਖੁਸ਼ ਹਾਂ। ਤੂੰ ਤਾਂ ਮੇਰਾ ਹਿਮਾਲਿਆ ਪਰਬਤ ਵਰਗਾ ਆਸਰਾ ਹੈ। ਹਿਮਾਲਿਆ ਪਰਬਤ ਤਾਂ ਢਹਿ ਸਕਦਾ, ਪਰ ਤੇਰਾ ਆਸਰਾ ਨਹੀਂ ਟੁੱਟ ਸਕਦਾ। ਤੁਸੀਂ ਕਿਰਪਾ ਕਰੋ। ਤੇ ਸਤਿਗੁਰੂ ਜੀ ਕਹਿੰਦੇ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਜੇ ਗੁਰੂ ਨੇ ਨਜ਼ਰ ਕਰਤੀ ਨਾ ਮਿਹਰ ਦੀ, ਤੇ ਲੱਖਾਂ ਖੁਸ਼ੀਆਂ ਤੇ ਲੱਖਾਂ ਪਾਤਸ਼ਾਹੀਆਂ ਦੇ ਸੁੱਖ ਉਹਨਾਂ ਦੀ ਝੋਲੀ ਵਿੱਚ ਆਉਣਗੇ। ਭੁੱਲਾਂ ਚੁੱਕਾਂ ਦੀ ਖਿਮਾ। ਸਤਿਗੁਰੂ ਆਪਣਾ ਮਿਹਰ ਭਰਿਆ ਸਿਰ ਤੇ ਰੱਖਣ, ਚੜ੍ਹਦੀ ਕਲਾ ਦਾ ਜੀਵਨ ਇਸੇ ਤਰ੍ਹਾਂ ਬਖਸ਼ੀ ਰੱਖਣ, ਆਪਣੇ ਦਰ ਤੋਂ ਸਾਨੂੰ ਬਸ ਖੁਸ਼ੀਆਂ ਦੇਈ ਰੱਖਣ, ਇੰਨਾ ਬਹੁਤ ਹੈ। ਦੇਣ ਬਾਕੀ ਤਾਂ ਸਭ ਉਹਨੂੰ ਫਿਕਰ ਹੈ, ਆਪੇ ਕਰਦਾ ਹੈ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।